ਹੱਕ ਹਕੂਕ ਦੀ ਧਾਰਨਾ, Liberalism ਜਾਂ ਉਦਾਰਵਾਦ, ਦੁਨੀਆ ਦੀ ਸਭ ਤੋਂ ਪ੍ਰਭਾਵਸ਼ਾਲੀ ਧਾਰਨਾ ਹੈ। ਤੇ ਇਹ ਸਿਰਫ ਇੱਕ ਧਾਰਨਾ ਹੀ ਨਹੀਂ, ਇਹ ਉਹ ਚੋਲਾ ਹੈ ਜਿਸ ਨੂੰ ਦੁਨੀਆ ਦਾ ਹਰ ਧਿਰ ਆਪਣੇ ਤੇ ਓੜ੍ਹਨਾ ਚਾਹੁੰਦਾ ਹੈ, ਕਿਉਂਕਿ ਇਹ ਨੈਤਿਕਤਾ ਤੇ ਆਧਾਰਿਤ ਹੈ। ਦੁਨੀਆ ਦੀ ਹਰ ਮੁੱਖ ਕ੍ਰਾਂਤੀ, ਭਾਵੇਂ ਫਰਾਂਸ ਦੀ ਕ੍ਰਾਂਤੀ, ਭਾਵੇਂ ਅਮਰੀਕਾ ਦੀ ਕ੍ਰਾਂਤੀ ਤੇ ਦੂਜੇ ਵਿਸ਼ਵ ਯੁੱਧ ਤੋਂ ਬਾਅਦ ਦਾ ਵਰਲਡ ਆਰਡਰ, ਸਭ ਇਹਦੇ ਤੇ ਆਧਾਰਿਤ ਹੈ। ਮੁੱਖ ਤੌਰ ਤੇ ਇਹਦੇ ਵਿੱਚ ਵਿਅਕਤੀਗਤ ਆਜ਼ਾਦੀ, ਕਾਨੂੰਨ ਦੀ ਸਰਵੋੱਚਤਾ, ਲੋਕਤੰਤਰ ਤੇ ਅਧਿਕਾਰਾਂ ਦੀ ਰੱਖਿਆ, ਧਰਮ ਨੂੰ ਮੰਨਣ, ਪ੍ਰੈਸ ਤੇ ਬੋਲਣ ਦੀ ਆਜ਼ਾਦੀ ਤੇ ਆਜ਼ਾਦ ਬਾਜ਼ਾਰ, ਇੱਕ ਪ੍ਰਗਤੀਸ਼ੀਲ ਸਮਾਜ ਦੇ ਸਾਰੇ ਤੱਤ ਹਨ। ਇਸ ਧਾਰਨਾ ਨੂੰ ਜਨਮ ਦਿੱਤਾ ਸੀ ਜੌਨ ਲੌਕ ਨੇ, ਜਿਨ੍ਹਾਂ ਨੂੰ ਦ ਫਾਦਰ ਆਫ Liberalism ਵੀ ਕਿਹਾ ਜਾਂਦਾ ਹੈ। ਉਹ ਯੂਰਪ ਦੇ ਐਨਲਾਈਟਨਮੈਂਟ ਦੌਰ ਦੇ ਇੱਕ ਫਲਸਫਾਕਾਰ ਸਨ, ਪਰ ਉਹ ਬਾਕੀ ਫਲਸਫਾਕਾਰਾਂ ਵਾਂਗ ਨਹੀਂ ਸਨ ਜੋ ਕਿ ਬਸ ਇੱਕ ਬੰਦ ਕਮਰੇ ਵਿੱਚ ਬਹਿ ਕੇ ਖਿਆਲ ਕਰਦੇ ਰਹਿੰਦੇ। ਉਹਨਾਂ ਨੇ ਇੰਗਲੈਂਡ ਦੇ ਵਿੱਚ ਉਸ ਸਮੇਂ ਦੇ ਰਾਜਾ ਚਾਰਲਸ 3 ਨੂੰ ਮਾਰਨ ਦੀ ਸਾਜ਼ਿਸ਼ ਰਚੀ ਤੇ ਉਹਨਾਂ ਨੂੰ ਇਸ ਵਾਸਤੇ ਦੇਸ਼ ਨਿਕਾਲਾ ਵੀ ਦੇ ਦਿੱਤਾ ਗਿਆ। ਤੇ ਅੱਜ ਜੌਨ ਲੌਕ ਦੇ ਵਿਚਾਰਾਂ ਤੇ ਹੀ ਦੁਨੀਆ ਭਰ ਦਾ ਲੋਕਤੰਤਰ, ਯੂਨਾਈਟਿਡ ਨੇਸ਼ਨਸ, ਵਰਲਡ ਬੈਂਕ ਤੇ ਯੂਰੋਪੀਅਨ ਯੂਨੀਅਨ ਬਣੇ ਹਨ। ਸੱਚਮੁੱਚ ਹੀ।